ਸਾਰੇ ਦਰਸ਼ਕਾਂ ਨੂੰ ਔਰ gurdaspur ਦੇ ਇਲਾਕੇ ਨੂੰ, ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਬਦਲਾਵ ਲੈ ਕੇ ਆਈ ਆ, ਉਹਦਾ ਅੱਜ ਨਤੀਜਾ ਤੁਹਾਨੂੰ ਦੱਸਣ ਜਾ ਰਿਹਾ। ਮੇਰੇ ਨਾਲ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਭਾਰਤ ਭੂਸ਼ਣ ਜੀ ਔਰ ਸਿਵਲ ਸਰਜਨ ਡਾਕਟਰ ਭਾਰਤ ਭੂਸ਼ਣ ਜੀ ਔਰ ਪ੍ਰਿੰਸੀਪਲ ਸਾਹਿਬ ਔਰ ਐਸਐਮਓ, ਸਾਰੇ ਹੀ ਅ, ਸਤਿਕਾਰਤ ਪਾਰਟੀ ਦੇ ਅਹੁਦੇਦਾਰ ਔਰ ਇੱਥੋਂ ਦਾ ਪੈਰਾਮੈਡੀਕਲ ਸਟਾਫ ਹੈਗਾ। ਆਹ ਬਿਲਡਿੰਗ ਤੁਸੀਂ ਦੇਖ ਲਓ, ਦੋ ਹਜ਼ਾਰ ਚੌਦਾਂ ਦੀ ਇਸ ਤਰ੍ਹਾਂ ਪਈ ਜੇ। ਆਹ ਦੇਖੋ, ਦੋ ਹਜ਼ਾਰ ਚੌਦਾਂ ਦੀ ਬਿਲਡਿੰਗ, ਜਿਹੜਾ ਸਾਡੀਆਂ ਮਾਸੂਮ ਬੱਚੀਆਂ ਜਿਹੜੀਆਂ ਜੀ,ਐਨ,ਐਮ ਸਕੂਲ 'ਚ ਆ ਕੇ ਪੜ੍ਹਦੀਆਂ ਨੇ, ਔਰ ਇਹ ਜਿਹੜੀ ਐਂਟਰੈਂਸ ਆ, ਉਹ ਸਾਰੇ ਪੰਜਾਬ ਤੋਂ ਬੱਚੇ ਆਉਂਦੇ ਨੇ, ਉਹ ਇੱਥੇ ਦਾਖਲਾ ਲੈਂਦੇ ਨੇ ਔਰ ਪਲੱਸ ਟੂ ਤੋਂ ਬਾਅਦ ਦੇ ਉਹ ਉਮਰ ਦੇ ਬੱਚੇ ਨੇ, ਤੇ ਉਹਨਾਂ ਨੂੰ ਉਹਨਾਂ ਦੀ ਰਿਹਾਇਸ਼ ਨੂੰ, ਉਹਨਾਂ ਦੀ ਹੋਸਟਲ ਨੂੰ ਦੇਣਾ ਇਹ ਇੱਕ ਸਰਕਾਰ ਦੀ ਜ਼ਿੰਮੇਵਾਰੀ ਬਣ ਜਾਂਦੀ ਆ।
ਬਾਹਰ ਦਿਖਾ ਦੇਣਾ।
ਔਰ ਅੱਜ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜਾ ਬੱਚਿਆਂ ਦਾ ਹੱਕ ਦੋ ਹਜ਼ਾਰ ਚੌਦਾਂ 'ਚ ਮਿਲਣਾ ਚਾਹੀਦਾ ਸੀਗਾ, ਅੱਜ ਵੀਹ ਸੌ ਪੱਚੀ ਆ ਗਿਆ, ਗਿਆਰਾਂ ਸਾਲਾਂ ਬਾਅਦ ਉਹ ਹੱਕ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਭਗਵੰਤ ਮਾਨ ਜੀ ਔਰ ਡਾਕਟਰ ਬਲਬੀਰ ਸਿੰਘ ਜੀ ਹੈਲਥ ਮਿਨਿਸਟਰ ਦੇ ਸ- ਉਪਰਾਲੇ ਕਰਕੇ ਅੱਜ ਦੋ ਕਰੋੜ ਸਤਾਰਾਂ ਲੱਖ ਰੁਪਈਆ ਇਹਨੇ ਗਰਾਊਂਡ ਫਲੋਰ ਕੰਪਲੀਟ ਕਰਨ ਵਾਸਤੇ ਜਾਰੀ ਕਰਤਾ। ਉਹਦਾ ਨੀਂਹ ਪੱਥਰ ਅੱਜ ਰੱਖ ਰਿਹਾ, ਕੰਮ ਸ਼ੁਰੂ ਹੋ ਗਿਆ ਔਰ ਬਾਰ੍ਹਵੇਂ ਮਹੀਨੇ ਦੇ ਵਿੱਚ ਇਹ ਕੰਮ ਜਿਹੜਾ ਕੰਪਲੀਟ ਹੋ ਜਾਏਗਾ। ਇਹਦੇ ਨਾਲ ਛੱਬੀ ਕਮਰੇ ਬਣਨਗੇ, ਚੌਂਹਠ ਬੱਚਿਆਂ ਦੀ ਰਿਹਾਇਸ਼ ਦਾ ਪ੍ਰਬੰਧ ਹੋਵੇਗਾ, ਬਕਾਇਦਾ ਮੈਸ ਹੋਵੇਗੀ। ਇਹਦੇ ਵਿੱਚ ਆ ਤੁਸੀਂ ਰਸਤਾ ਦੇਖ ਰਹੇ ਹੋ, ਇੱਥੇ ਆਉਣ ਦੀ ਮੁਸ਼ਕਲ ਸੀ, ਇਹ ਰਸਤਾ ਪੱਕਾ ਬਣੂਗਾ, ਸਟਰੀਟ ਲਾਈਟ ਦਾ ਪ੍ਰਬੰਧ ਹੋਵੇਗਾ, ਇਸ ਤੋਂ ਇਲਾਵਾ ਸਿਕਿਉਰਿਟੀ ਦਾ ਪ੍ਰਬੰਧ ਹੋਵੇਗਾ, ਮੈਸ ਦਾ ਪ੍ਰਬੰਧ ਹੋਵੇਗਾ। ਇਹ ਸਾਰੀਆਂ ਚੀਜ਼ਾਂ ਦੇ ਨਾਲ ਇੱਕ ਹੋਸਟਲ ਬਣ ਕੇ ਤਿਆਰ ਹੋ ਜਾਊਗਾ। ਸੋ ਕਹਿਣ ਤੋਂ ਭਾਵ ਵੀ ਦੋ ਹਜ਼ਾਰ ਚੌਦਾਂ ਦੀ ਚੀਜ਼ ਲਟਕੀ ਹੋਈ, ਦੋ ਸਰਕਾਰਾਂ ਨਿਕਲ ਗਈਆਂ। ਅਕਾਲੀ ਬੀਜੇਪੀ ਸਰਕਾਰ ਨੇ ਵੀ ਆਪਣਾ ਸਮਾਂ ਪੂਰਾ ਕੀਤਾ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ, ਉਹਨਾਂ ਨੇ ਵੀ ਪੂਰਾ ਕੀਤਾ, ਪਰ ਕਿਸੇ ਨੂੰ ਮਾਸੂਮ ਬੱਚਿਆਂ ਦੀ ਰਿਹਾਇਸ਼ ਦੀ ਧਿਆਨ ਨਹੀਂ ਆਇਆ ਵੀ ਇਹ ਵੀ ਸਾਡੀਆਂ ਬੱਚੀਆਂ ਨੇ, ਇਹ ਵੀ ਕਿਸੇ ਮਾਪਿਓ ਦੀ ਬੱਚਿਆਂ ਨੂੰ ਇੱਥੇ ਪੜ੍ਹਨ ਲਈ ਭੇਜਿਆ, ਉਹਨਾਂ ਵਾਸਤੇ ਆਪਾਂ ਹੋਸਟਲ ਦਾ ਪ੍ਰਬੰਧ ਨਹੀਂ ਕਰ ਸਕੇ। ਆਪਾਂ ਗੱਲ ਕਰਦੇ ਆ ਅੱਜ ਬਾਕੀ ਚੀਜ਼ਾਂ ਦੀ, ਜਿੰਨਾ ਚਿਰ ਤੱਕ ਬੁਨਿਆਦੀ ਸਹੂਲਤਾਂ ਅਸੀਂ ਲੋਕਾਂ ਨੂੰ ਨਹੀਂ ਮੁਹੱਈਆ ਕਰਾਵਾਂਗੇ, ਓਨਾ ਚਿਰ ਤੱਕ ਕੋਈ ਸੱਤਾ, ਕੋਈ ਰਾਜ, ਕੋਈ ਭਾਗ ਜਿਹੜਾ ਉਹ ਕਿਸੇ ਮਾਅਨੇ ਨਹੀਂ ਹੈਗਾ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਦਾ ਔਰ ਡਾਕਟਰ ਬਲਬੀਰ ਸਿੰਘ ਜੀ ਦਾ, ਜਿਹੜੇ ਸਾਡੇ ਹੈਲਥ ਮਿਨਿਸਟਰ ਨੇ, ਜਿਨ੍ਹਾਂ ਨੇ ਮੇਰੇ ਬੇਨਤੀ ਦੇ ਉੱਪਰ, ਔਰ ਜਦੋਂ ਵੀ ਮੈਂ ਆਉਂਦਾ ਸੀਗਾ, ਸਟਾਫ ਔਰ ਬੱਚੇ ਹਮੇਸ਼ਾ ਇਹ ਮੰਗ ਕਰਦੇ ਸੀਗੇ ਕਿ ਸਾਨੂੰ ਪੀਜੀ 'ਚ ਰਹਿਣਾ ਪੈਂਦਾ, ਕਿਤੇ ਹਨੇਰੇ ਸਵੇਰੇ ਬਾਹਰ ਜਾਣਾ ਪੈਂਦਾ, ਸਾਡੀ ਸਿਕਿਉਰਿਟੀ ਦਾ ਕੌਣ ਦੇਖੂਗਾ? ਔਰ ਮੇਰੇ ਬੇਨਤੀ ਕਰਨ ਦੇ ਉੱਪਰ ਉਹਨਾਂ ਨੇ ਦੋ ਕਰੋੜ ਸਤਾਰਾਂ ਲੱਖ ਰੁਪਈਆ ਜਿਹੜਾ ਜਾਰੀ ਕਰਤਾ। ਕੰਮ ਸਾਡਾ ਮਾਰਚ ਅਠਾਰਾਂ ਮਾਰਚ ਤੋਂ ਸ਼ੁਰੂ ਹੋ ਗਿਆ ਔਰ ਦਸੰਬਰ ਸਤਾਰਾਂ ਤੱਕ ਇਹਨੂੰ ਕੰਪਲੀਟ ਕਰਾਂਗੇ। ਮੇਰੀ ਕੋਸ਼ਿਸ਼ ਹੋਊਗੀ ਕਿ ਇੱਕ ਮਹੀਨਾ ਪਹਿਲਾਂ ਹੀ ਕੰਪਲੀਟ ਹੋ ਕੇ, ਤਾਂ ਕਿ ਸਰਦੀਆਂ ਦੇ ਵਿੱਚ ਅਸੀਂ ਬੱਚਿਆਂ ਨੂੰ ਇਸ ਰਿਹਾਇਸ਼ ਦੇ ਵਿੱਚ ਲਿਆ ਸਕੀਏ। ਸੋ ਮੈਂ ਇਹ ਬੇਨਤੀ ਕਰੂੰਗਾ ਕਿ ਅੱਜ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਸੰਵੇਦਨਸ਼ੀਲ ਆ, ਕਰਮਸ਼ੀਲ ਆ, ਯਤਨਸ਼ੀਲ ਆ ਲੋਕਾਂ ਦੇ ਬੁਨਿਆਦੀ ਮਸਲਿਆਂ ਨੂੰ ਹੱਲ ਕਰਨ ਵਾਸਤੇ, ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ। ਸੋ ਅੱਜ ਇਲਾਕਾ ਵਾਸੀਆਂ ਨੂੰ ਵੀ ਮੈਂ ਮੁਬਾਰਕ ਦਿੰਦਾ ਕਿ ਜਿਹੜਾ ਹੱਕ ਗਿਆਰਾਂ ਸਾਲਾਂ ਦਾ ਉਹਨਾਂ ਦਾ ਰੁਕਿਆ ਸੀਗਾ, ਅੱਜ ਉਹ ਸਰਕਾਰ ਪੂਰਾ ਕਰਨ ਜਾ ਰਹੀ ਆ। ਉਸ ਅਕਾਲ ਪੁਰਖ ਦਾ ਵੀ ਧੰਨਵਾਦ ਜਿਨਨੇ ਇੰਨੀ ਸਮਰੱਥ ਬਖਸ਼ੀ ਔਰ ਲੋਕਾਂ ਦੇ ਆਸ਼ੀਰਵਾਦ ਦੇ ਨਾਲ ਔਰ ਅਰਵਿੰਦ ਕੇਜਰੀਵਾਲ ਜੀ ਦੀ ਮਿਹਰਬਾਨੀ ਦੇ ਨਾਲ ਦਾਸ ਨੂੰ ਮੌਕਾ ਮਿਲਿਆ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੀ ਸੇਵਾ ਕਰਨ ਦਾ। ਅੱਜ ਉਸ ਲੜੀ ਦੇ ਵਿੱਚ ਸਾਡੀ ਪੀਐਚਸੀ ਜਿਹੜੀ ਆ, ਇਹਦਾ ਨਿਰਮਾਣ ਕਰਨ ਜਾ ਰਹੀ ਆ। ਸਾਡੀ ਇੰਜੀਨੀਅਰਿੰਗ ਬ੍ਰਾਂਚ ਇਸ ਗੱਲ ਲਈ ਬਹੁਤ ਵਚਨਬੱਧ ਆ ਕਿ ਜਿਹੜਾ ਕੰਮ ਹੈ ਉਹ ਮਿਆਰੀ ਹੋਵੇ, ਚੰਗੀ ਕੁਆਲਿਟੀ ਵਾਲਾ ਹੋਵੇ, ਚੰਗਾ ਮਟੀਰੀਅਲ ਲੱਗੇ ਔਰ ਸਮੇਂ ਦੇ ਵਿੱਚ ਉਹ ਕੰਪਲੀਟ ਹੋਵੇ। ਸੋ ਮੈਂ ਅੱਜ ਬੱਚਿਆਂ ਨੂੰ ਵੀ ਕਹੂੰਗਾ ਵੀ ਜਿਹੜੀ ਤੁਹਾਡੀ ਗਿਆਰਾਂ ਸਾਲ ਦੀ ਉਡੀਕ ਸੀਗੀ, ਅੱਜ ਉਹ ਖਤਮ ਹੋ ਗਈ ਆ। ਆਉਣ ਵਾਲੇ ਪੰਜ ਛੇ ਮਹੀਨਿਆਂ ਦੇ ਵਿੱਚ ਇਹ ਹੋਸਟਲ ਚਾਲੂ ਕਰਕੇ ਤੁਹਾਨੂੰ ਸਮਰਪਿਤ ਕਰਾਂਗੇ।